ਦੇਖੋ ਜੀ, ਮੈਂ ਦੱਸਣਾ ਚਾਹੁੰਦਾ, ਕੱਲ੍ਹ ਮੈਂ ਬਾਰਡਰ ਏਰੀਏ ਜਿਹੜੇ ਬਿਲਕੁਲ ਨਾਲ ਲੱਗਦੇ ਪਿੰਡਾਂ ਦੇ ਵਿੱਚ ਗਿਆ ਔਰ ਉੱਥੋਂ ਦੇ ਲੋਕਾਂ ਦਾ ਹੌਸਲਾ ਔਰ ਜਜ਼ਬਾ ਦੇਖਿਆ ਔਰ ਲੋਕ ਬਿਲਕੁਲ ਮੈਂ ਕਹਿ ਸਕਦਾ ਵੀ ਚੜ੍ਹਦੀ ਕਲਾ 'ਚ ਨੇ। ਔਰ ਬੜੀ ਵੱਡੀ ਗੱਲ ਜੋ ਵੇਖਣ ਨੂੰ ਆਈ ਹੈ, ਉਹ ਕਹਿੰਦੇ ਜੀ ਅਸੀਂ ਸਾਨੂੰ ਇੱਥੇ ਰਹਿਣ ਦਿਓ, ਸਾਡੇ ਪਿੰਡ ਨਾ ਉਠਾਇਓ, ਅਸੀਂ ਸਗੋਂ ਜੇ ਕੋਈ ਕੱਲ੍ਹ ਨੂੰ ਕੋਈ ਆਫਤ ਬਣਦੀ ਹੈ ਤਾਂ ਆਪਾਂ ਆਪਣੀ ਫੌਜ ਦਾ ਸਾਥ ਦੇਵਾਂਗੇ। ਔਰ ਅੱਜ ਮੈਂ ਬਟਾਲੇ ਦੇ ਵਿੱਚ ਆਇਆ ਮੈਂ, ਕਿਉਂਕਿ ਸਾਡੀ ਕੋਸ਼ਿਸ਼ ਇਹ ਹੈ ਇਕੱਲਾ ਬਟਾਲਾ ਹੀ ਨਹੀਂ, ਮੈਂ ਕੱਲ੍ਹ ਡੇਰਾ ਬਾਬਾ ਨਾਨਕ ਹਲਕੇ 'ਚ ਵੀ ਮੈਂ ਔਰ ਮੇਰੇ ਨਾਲ ਗੁਰਦੀਪ ਰੰਧਾਵਾ ਜੀ MLA ਉੱਥੋਂ ਦੇ, ਆਪਾਂ ਚੈੱਕ ਕਰਕੇ ਆਏ ਸਾਰਾ। ਔਰ ਰਾਤੀ ਜਿਹੜੀ ਹੈ ਸ਼ਾਮ ਨੂੰ ਸਾਡੀ ਪ੍ਰਸ਼ਾਸਨ ਨਾਲ ਵੀ ਮੀਟਿੰਗ ਸੀ ਸਾਰੀ ਨਾਲ, ਡੀਸੀ ਸਾਹਿਬਾਨ, ਐਸਐਸਪੀ ਸਾਹਿਬਾਨ, ਸਾਰੇ ਆਲਾ ਅਫਸਰ ਸੀ ਉੱਥੇ, ਕਿਉਂਕਿ ਸਾਨੂੰ ਇਹ ਹੈ ਵੀ ਕੱਲ੍ਹ ਨੂੰ ਕੋਈ ਜੇ ਕਿਤੇ ਕੋਈ ਔਖੀ ਘੜੀ ਆਉਂਦੀ ਹੈ, ਉਹਦੇ ਵਾਸਤੇ ਆਪਾਂ ਨੂੰ ਆਪਣੇ ਆਪ ਨੂੰ ਸੇਫ ਰੱਖਣਾ ਜਿਹੜਾ ਬੜਾ ਜ਼ਰੂਰੀ ਹੈ। ਔਰ ਪਰ ਮੈਂ ਇੱਕ ਗੱਲ ਕਹਿ ਦੇਣਾ ਚਾਹੁੰਦਾ ਨਾਲ ਦੇ ਨਾਲ, ਹਾਲ ਦੀ ਘੜੀ ਕੋਈ ਵੀ ਐਸਾ ਮਾਹੌਲ ਨਹੀਂ, ਕੋਈ ਐਸੀ ਗੱਲਬਾਤ ਨਜ਼ਰ ਨਹੀਂ ਆ ਰਹੀ ਜਿਹਦੇ ਨਾਲ ਕੋਈ ਪੈਨਿਕ ਕ੍ਰੀਏਟ ਹੋਵੇ। ਮੈਂ ਦੇਖ ਰਿਹਾ ਵੀ ਝੂਠੀਆਂ ਅਫਵਾਹਾਂ ਤੇ ਸੋਸ਼ਲ ਮੀਡੀਆ ਤੋਂ ਥੋੜ੍ਹਾ ਜਿਹਾ ਗੁਰੇਜ਼ ਕੀਤਾ ਜਾਵੇ। ਜੋ ਪ੍ਰਸ਼ਾਸਨ ਵੱਲੋਂ ਹੁਕਮ ਆਉਂਦੇ ਨੇ, ਜੋ ਸਰਕਾਰ ਵੱਲੋਂ ਹੁਕਮ ਆਉਂਦੇ ਨੇ, ਉਹਨੂੰ ਇਨ ਬਿਨ ਫੋਲੋ ਕੀਤਾ ਜਾਵੇ। ਬਾਕੀ ਕੋਈ ਡਰਨ ਦੀ ਲੋੜ ਨਹੀਂ ਕੋਈ।
ਅੱਜ ਸਵੇਰੇ ਦੋ ਤੋਂ ਤਿੰਨ ਵਾਰੀ ਅ, ਜਿਹੜੇ ਸਾਇਰਨ ਵੱਜੇ, ਇੱਕ ਅਫਵਾਹ ਫੈਲ ਗਈ ਕਿ ਦੁਕਾਨਾਂ ਬੰਦ ਕਰਵਾਈਆਂ ਜਾ ਰਹੀਆਂ ਨੇ, ਪੈਨਿਕ ਇੱਕ ਕ੍ਰੀਏਟ ਹੋਇਆ, ਕਿਹਦੇ ਵੱਲੋਂ ਹੋਇਆ ਇਹ ਤਾਂ ਨਹੀਂ ਪਤਾ, ਲੇਕਿਨ ਬਹੁਤ ਸਾਰੇ ਲੋਕਾਂ ਨੇ ਦੁਕਾਨਾਂ ਵੀ ਬੰਦ ਕੀਤੀਆਂ।
ਦੇਖੋ, ਮੈਂ ਦੱਸਣਾ ਚਾਹੁੰਦਾ, ਸਾਇਰਨ ਦਾ ਮਤਲਬ ਜਿਸ ਤਰ੍ਹਾਂ ਪੁਲਿਸ ਵੀ ਜਿਸ ਤਰ੍ਹਾਂ ਸਾਇਰਨ ਵਜਾ ਕੇ ਲੰਘਦੀ ਹੈ, ਜਾਂ ਉਹਦਾ ਮਤਲਬ ਇਹ ਹੈ ਵੀ ਆਪਣੇ ਆਪ ਨੂੰ ਸੇਫ ਕਰ ਲਓ, ਆਪਣੇ ਆਪ ਨੂੰ ਸੇਫ ਕਰ ਲਓ।
ਅਲਰਟ।
ਉਹਦਾ ਮਤਲਬ ਇਹ ਨਹੀਂ ਵੀ ਜਿਸ ਤਰ੍ਹਾਂ ਮੈਂ ਦੇਖ ਰਿਹਾ ਸੀ ਮਾਹੌਲ ਵੀ ਮੈਂ ਮੈਂ ਵੀ ਹੁਣ ਮਾਰਕੀਟ ਥਾਣੀ ਆ ਰਿਹਾ ਸੀ, ਉਹ ਬਿਲਕੁਲ ਕਿਸੇ ਨੇ ਕੋਈ ਅਫਵਾਹ ਉਠਾਤੀ ਵੀ ਦੁਕਾਨਾਂ ਬੰਦ ਕਰ ਦਿਓ ਜੀ, ਹੁਕਮ ਹੋ ਗਿਆ ਜੀ ਦੁਕਾਨਾਂ ਬੰਦ ਕਰ ਦਿਓ, ਸਾਰੀ ਮਾਰਕੀਟ ਬਿਲਕੁਲ ਬੰਦ ਸੀ। ਮੇਰੀ ਇਸ ਰਿਗਾਰਡਿੰਗ ਗੱਲ ਜਿਹੜੀ ਡੀਸੀ ਸਾਹਿਬਾਨ ਨਾਲ, ਐਸਐਸਪੀ ਸਾਹਿਬਾਨ ਨਾਲ ਵੀ ਗੱਲ ਹੋਈ, ਉਹ ਕਹਿੰਦੇ ਸਾਡੇ ਵੱਲੋਂ ਤਾਂ ਕੋਈ ਐਸਾ ਮੈਸੇਜ ਆਇਆ ਨਹੀਂ। ਤੇ ਸੋ ਮੈਂ ਆਪ ਜਾ ਕੇ ਦੁਕਾਨਾਂ ਖੁਲ੍ਹਾ ਕੇ ਆਇਆ, ਆਪ ਜਾ ਕੇ ਲੋਕਾਂ ਨੂੰ ਬੇਨਤੀ ਕਰਕੇ ਆਇਆ। ਔਰ ਮੈਂ ਆਪ ਜੀ ਦੇ ਮਾਧਿਅਮ ਰਾਹੀਂ ਵੀ ਇਹੋ ਬੇਨਤੀ ਕਰਦਾ ਵੀ ਆਪਣੇ ਆਪ ਨੂੰ ਸੇਫ ਰੱਖਣਾ, ਮਤਲਬ ਕਿ ਜਿਸ ਤਰ੍ਹਾਂ ਮੈਂ ਕਹਿ ਸਕਦਾ ਛੱਤਾਂ ਦੇ ਅੰਡਰ ਰਹੋ ਰਹੋ ਜਿੰਨਾ ਰਹਿ ਸਕਦੇ ਹੋ, ਛੱਤਾਂ ਦੇ ਅਧੀਨ ਰਹੋ ਜਿੰਨਾ ਵੀ ਹੈ, ਬਾਹਰ ਘੱਟ ਫਿਰੋ ਤੇ ਕਰਾਊਡ ਜਿਹੜਾ ਉਹ ਇਕੱਠਾ ਨਾ ਕਰੋ, ਬਸ ਇਹੋ ਹੀ ਹੈ।
ਹਸਪੀਟਲ ਦੇ ਵਿੱਚ ਕੀ ਤਿਆਰੀ ਹੈ?
ਹਸਪੀਟਲ ਦੇ ਵਿੱਚ ਜੀ ਐਸਐਮਓ ਸਾਹਿਬ ਬਤੌਰ ਨਾਲ ਨੇ ਜੀ, ਮੈਂ ਇਹਨਾਂ ਨਾਲ ਜ਼ਿਕਰ ਕਰ ਰਿਹਾ ਸੀ ਔਰ ਪੁੱਛਿਆ ਵੀ ਐਡਵਾਂਸ ਜਿਹੜਾ ਆਪਾਂ ਬੈੱਡ ਖਾਲੀ ਰੱਖੇ ਨੇ, ਠੀਕ ਹੈ, ਤੇ ਦਵਾਈ ਦਵਾਈ ਵਗੈਰਾ, ਥੀਏਟਰ ਵਗੈਰਾ ਸਾਡੇ ਆਲਮੋਸਟ ਕੰਪਲੀਟ ਨੇ। ਜਿੱਥੇ ਵੀ ਕਿਤੇ ਕੋਈ ਐਮਰਜੈਂਸੀ ਦਾ ਸਾਨੂੰ ਸਾਇਰਨ ਨਜ਼ਰ ਆਉਂਦਾ ਤੇ ਆਪਾਂ ਬਿਲਕੁਲ ਤਿਆਰ ਬਰ ਤਿਆਰ। ਔਰ ਇਹਦੇ ਨਾਲ ਨਾਲ ਇਹ ਤੇ ਹੋ ਗਿਆ ਸਾਡਾ ਸਰਕਾਰੀ ਹਸਪੀਟਲ, ਔਰ ਮੈਂ ਬਟਾਲੇ ਦੇ ਵੀ ਪ੍ਰਾਈਵੇਟ ਹਸਪੀਟਲ ਵਾਲਿਆਂ ਨੂੰ ਵੀ ਬੇਨਤੀ ਕਰਦਾ ਵੀ ਤਗੜੇ ਹੋ ਕੇ, ਅਵਲ ਤੇ ਐਸੀ ਨੌਬਤ ਨਹੀਂ ਆਉਂਦੀ, ਕਿਉਂਕਿ ਐਸਾ ਕੋਈ ਸਾਨੂੰ ਕੋਈ ਸਿਗਨਲ ਵੀ ਨਹੀਂ ਹੈ, ਕੋਈ ਸਾਨੂੰ ਐਸਾ ਕੋਈ ਮੈਸੇਜ ਵੀ ਨਹੀਂ ਹਾਲੇ ਤੱਕ ਤੇ ਕੋਈ ਆਇਆ। ਬਟ ਫਿਰ ਵੀ ਜੇ ਕਿਤੇ ਇਨ ਕੇ ਜ਼ਰੂਰਤ ਪੈਂਦੀ ਹੈ ਤੇ ਸਾਡੇ ਵੱਲੋਂ ਇਹ ਆ ਵੀ ਆਪਣੇ ਜਿਹੜੇ ਪ੍ਰਾਈਵੇਟ ਹਸਪੀਟਲ ਵੀ ਨੇ ਉਹ ਵੀ ਆਪਾਂ ਯੂਜ਼ ਕਰ ਸਕਦੇ ਹਾਂ। ਉਹਨਾਂ ਨੂੰ ਵੀ ਇਹੋ ਬੇਨਤੀ ਹੈ ਵੀ ਆਪੋ ਤੁਸੀਂ ਵੀ ਆਪੋ ਆਪਣੀ ਜਿਹੜੀ ਤਿਆਰੀ ਰੱਖੋ।